ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਫਤਿਹ ਪ੍ਰਵਾਨ ਕਰੋ। ਜੋ ਪਿਛਲੇ ਦਿਨੀਂ 4 ਦਸੰਬਰ ਨੂੰ ਜਿਹੜੀ ਘਟਨਾ ਵਾਪਰੀ ਹੈ, ਸ਼੍ਰੀ ਅੰਮ੍ਰਿਤਸਰ ਸਾਹਿਬ, ਸ਼੍ਰੀ ਦਰਬਾਰ ਸਾਹਿਬ ਦੇ ਬਾਹਰ ਸੇਵਾਦਾਰ ਦਾ ਚੋਲਾ ਪਾ ਕੇ ਅਕਾਲ ਤਖਤ ਵੱਲੋਂ ਲਾਈ ਹੋਈ ਧਾਰਮਿਕ ਸਜ਼ਾ ਭੁਗਤ ਰਹੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਨਰੈਣ ਸਿੰਘ ਚੌੜਾ ਨਾਂ ਦੇ ਵਿਅਕਤੀ ਨੇ ਹਮਲਾ ਕੀਤਾ। ਇਹ ਬਹੁਤ ਨਿੰਦਣਯੋਗ ਘਟਨਾ ਹੈ। ਇਹ ਨਰੈਣ ਸਿੰਘ ਚੌੜੇ ਦੀ ਅਸੀਂ ਕਿਸੇ ਸਮੇਂ ਇੱਜ਼ਤ ਕਰਦੇ ਸੀ, ਪਰੰਤੂ ਕੁਝ ਘਿਨਾਉਣੇ ਕਾਰਨਾਮੇ ਇਹਦੇ ਸਾਹਮਣੇ ਆਏ। ਇੱਕ ਤਾਂ ਇਹ ਬੰਦਾ ਸ਼੍ਰੀ ਦਸਮ ਗ੍ਰੰਥ ਸਾਹਿਬ ਦਾ ਵਿਰੋਧੀ ਹੈ, ਦਸਵੇਂ ਪਾਤਸ਼ਾਹ ਦੀ ਬਾਣੀ ਦਾ ਵਿਰੋਧੀ ਹੈ। ਜਿਹੜਾ ਬੰਦਾ ਦਸਵੇਂ ਪਾਤਸ਼ਾਹ ਦਾ ਨਹੀਂ ਬਣਿਆ, ਉਹ ਸਿੱਖ ਕੌਮ ਦਾ ਕਿੱਥੋਂ ਬਣ ਜੂਗਾ? ਦੂਜੀ ਇਹਦੀ ਜਿਹੜੀ ਕਰਤੂਤ ਸਾਹਮਣੇ ਆਈ ਹੈ, ਇੱਕ ਖਾੜਕੂ ਹੋਇਆ ਭਾਈ ਲਵਪ੍ਰੀਤ ਸਿੰਘ, ਸ਼ਹੀਦ ਭਾਈ ਲਵਪ੍ਰੀਤ ਸਿੰਘ ਕੱਥੂ ਨੰਗਲ ਦਾ, ਉਹਦੀ ਧੀ ਨੂੰ ਇਹਨੇ ਭਤੀਜੀ ਬਣਾ ਕੇ ਉਹਦੀ ਇੱਜ਼ਤ ਨੂੰ ਹੱਥ ਪਾਇਆ ਸੀ। ਉਸ ਲੜਕੀ ਦੀ ਵੀਡੀਓ ਤੁਸੀਂ ਦੇਖ ਸਕਦੇ ਹੋ। ਕੀ ਇਹ ਸਿੱਖ ਕਹਾਉਣ ਦਾ ਹੱਕਦਾਰ ਹੈ ਇਹ ਬੰਦਾ? ਕੀ ਸਿੱਖਾਂ ਦਾ ਕਿਰਦਾਰ ਇਹ ਹੁੰਦਾ, ਧੀ ਬਣਾ ਕੇ ਤੁਸੀਂ ਇੱਜ਼ਤਾਂ ਨੂੰ ਹੱਥ ਪਾਓ? ਤੀਜੀ ਗੱਲ ਜਿਹੜੀ ਸੁਖਬੀਰ ਸਿੰਘ ਬਾਦਲ ਤੇ ਨੇ ਹਮਲਾ ਕੀਤਾ, ਸਾਡਾ ਕੋਈ ਪੋਲੀਟੀਕਲੀ ਮੋਟਿਵ ਨਹੀਂ ਹੈ। ਪੋਲੀਟੀਕਲੀ ਕੋਈ ਅਸੀਂ ਕਿਸੇ ਤੋਂ ਲਾਹਾ ਨਹੀਂ ਲੈਣਾ, ਨਾ ਅਸੀਂ ਕੋਈ ਚੋਣ ਲੜਨੀ ਹੈ। ਸਾਡੇ ਕੋਲੇ ਸਾਰੀਆਂ ਪਾਰਟੀਆਂ ਦੇ ਲੋਕ ਆਉਂਦੇ ਆ, ਪਰੰਤੂ ਇੱਕ ਗਰੀਬ ਸਿੱਖ ਹੋਣ ਦੇ ਨਾਤੇ ਗੁਰੂ ਨਾਨਕ ਸਾਹਿਬ ਦਾ ਸੱਚ ਨੂੰ ਸੱਚ ਕਹਿਣਾ ਸਾਡਾ ਫਰਜ਼ ਬਣਦਾ। ਸੁਖਬੀਰ ਸਿੰਘ ਬਾਦਲ ਨੇ ਆਪਣੇ ਸਾਰੀਆਂ ਗਲਤੀਆਂ ਜੋ ਵੀ ਹੋਈਆਂ, ਸੁਮੇਧ ਸੈਣੀ ਨੂੰ ਡੀਜੀਪੀ ਲਾਇਆ, ਕੋਈ ਸਿਰਸੇ ਵਾਲੇ ਨੂੰ ਮਾਫੀ ਦਵਾਈ, ਇਹ ਸਾਰੀਆਂ ਗਲਤੀਆਂ ਆਪਣੀ ਝੋਲੀ 'ਚ ਪਵਾਈਆਂ। 2 ਦਸੰਬਰ ਨੂੰ ਨਿਮਾਣੇ ਸਿੱਖ ਵਜੋਂ ਪੇਸ਼ ਹੋ ਕੇ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਕਿਹਾ ਕਿ ਜੋ ਵੀ ਤੁਸੀਂ ਮੈਨੂੰ ਸਜ਼ਾ ਦਿਓਗੇ ਮੈਨੂੰ ਪ੍ਰਵਾਨ ਹੈ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਉਹਨਾਂ ਨੂੰ ਧਾਰਮਿਕ ਸੇਵਾ ਲੱਗੀ, ਚੋਲਾ ਪਾ ਕੇ 10 ਦਿਨ ਡਿਊਟੀ ਤੇ ਬਹਿ ਕੇ, ਗੇਟ ਤੇ ਬਹਿ ਕੇ ਸੇਵਾਦਾਰ ਦੀ ਡਿਊਟੀ ਨਿਭਾਉਣੀ ਆ। ਉਹ ਆਪਣੀ ਸੇਵਾ ਨਿਭਾ ਰਹੇ ਸੀ ਤਾਂ ਇਸ ਨਰੈਣ ਸਿੰਘ ਚੌੜਾ ਨਾਂ ਦੇ ਅਖੌਤੀ ਪੰਥਕ ਨੇ, ਜਿਹਦਾ ਪਰਿਵਾਰ, ਜਿਹਦਾ ਪਿਛੋਕੜ ਕਾਂਗਰਸ ਨਾਲ ਜੁੜਿਆ ਹੋਇਆ ਹੈ, ਸਾਰਿਆਂ ਨੂੰ ਅਸੀਂ ਮਾੜਾ ਨਹੀਂ ਕਹਿੰਦੇ। ਅਸੀਂ ਇਸ ਬੰਦੇ ਨੂੰ ਪੁੱਛਣਾ ਚਾਹੁੰਦੇ ਹਾਂ ਜਦੋਂ ਰਾਹੁਲ ਗਾਂਧੀ ਦਰਬਾਰ ਸਾਹਿਬ ਆਇਆ ਤਾਂ ਰਾਹੁਲ ਗਾਂਧੀ ਤੇ ਗੋਲੀ ਕਿਉਂ ਨਹੀਂ ਚਲਾਈ? ਕਿਉਂਕਿ ਰਾਹੁਲ ਗਾਂਧੀ ਦੇ ਪਿਓ ਨੇ ਤੇ ਰਾਹੁਲ ਗਾਂਧੀ ਦੀ ਦਾਦੀ ਨੇ ਕਿੰਨਾ ਜ਼ੁਲਮ ਕੀਤਾ ਸਿੱਖਾਂ ਤੇ। ਭਾਵੇਂ ਕਿ ਰਾਹੁਲ ਗਾਂਧੀ ਉਦੋਂ ਬੱਚਾ ਸੀ, ਪਰ ਉਹ ਉਸ ਤੇ ਤੇਰੀ ਗੋਲੀ ਚਲਾਉਣਾ ਤਾਂ ਦੂਰ ਦੀ ਗੱਲ, ਤੁਹਾਡੇ ਵਿੱਚ ਕਿਸੇ ਵਿੱਚ ਇੰਨੀ ਜੁਰਤ ਨਹੀਂ ਕਿ ਤੁਸੀਂ ਰਾਹੁਲ ਗਾਂਧੀ ਨੂੰ ਕਹਿ ਸਕੋ ਕਿ ਤੂੰ ਮਾਫੀ ਮੰਗ ਅਕਾਲ ਤਖਤ ਅੱਗੇ। ਰਾਹੁਲ ਗਾਂਧੀ ਨੇ ਅੱਜ ਤੱਕ ਅਕਾਲ ਤਖਤ ਸਾਹਿਬ ਅੱਗੇ ਮਾਫੀ ਨਹੀਂ ਮੰਗੀ ਆਪਣੀ ਦਾਦੀ ਦੁਆਰਾ ਕੀਤੇ ਹੋਏ ਗੁਨਾਹਾਂ ਦੀ। ਭਾਵੇਂ ਕਿ ਰਾਹੁਲ ਗਾਂਧੀ 1984 ਚ ਬੱਚਾ ਸੀ, ਪਰ ਕਿਸੇ ਨੇ ਉਹਨੂੰ ਕੁਝ ਨਹੀਂ ਕਿਹਾ। ਇਹ ਜਿਹੜੀ ਗੋਲੀ ਚੱਲੀ ਹੈ, ਇਹ ਸੁਖਬੀਰ ਸਿੰਘ ਬਾਦਲ ਤੇ ਨਹੀਂ ਚੱਲੀ, ਕਿਉਂਕਿ ਸੁਖਬੀਰ ਸਿੰਘ ਬਾਦਲ ਨੇ ਸਰੈਂਡਰ ਕਰਤਾ ਅਕਾਲ ਤਖਤ ਨੂੰ। ਇਹ ਇੱਕ ਸੇਵਾਦਾਰ ਤੇ ਗੋਲੀ ਚੱਲੀ ਹੈ, ਇੱਕ ਡਿਊਟੀ ਕਰ ਰਹੇ ਸੇਵਾਦਾਰ ਤੇ ਗੋਲੀ ਚੱਲੀ ਹੈ। ਸੁਖਬੀਰ ਸਿੰਘ ਬਾਦਲ ਨੇ ਸਾਰੀਆਂ ਗਲਤੀਆਂ ਨੂੰ ਕਬੂਲ ਲਿਆ ਵੀ ਜੋ ਵੀ ਜਾਣੇ ਅਣਜਾਣੇ ਮੈਥੋਂ ਗਲਤੀਆਂ ਹੋਈਆਂ ਨੇ, ਮੈਂ ਮੰਨਦਾ। ਤੇ ਦੂਸਰੀ ਗੱਲ, ਉੱਥੇ ਕਿੰਨੀਆਂ ਸੰਗਤਾਂ ਆਉਂਦੀਆਂ ਨੇ, ਕਿੰਨੇ ਧਰਮਾਂ ਦੇ ਲੋਕ ਆਉਂਦੇ ਨੇ। ਜੇ ਉਹ ਗੋਲੀ ਕਿਸੇ ਸੰਗਤ ਦੇ ਵੱਜਦੀ ਤਾਂ ਪੂਰੇ ਵਿਸ਼ਵ ਦੇ ਵਿੱਚ ਕੀ ਮੈਸੇਜ ਜਾਂਦਾ? ਦੂਸਰੀ ਗੱਲ ਹੈ, ਜਦੋਂ ਜਦੋਂ ਵੀ ਕੋਈ ਅਕਾਲ ਤਖਤ ਦੇ ਸਿਧਾਂਤ ਨੂੰ ਇਹਨਾਂ ਏਜੰਸੀਆਂ ਦੇ ਯਾਰਾਂ ਨੇ ਹਮੇਸ਼ਾ ਸੱਟ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਅਕਾਲ ਤਖਤ ਦਾ ਸਿਧਾਂਤ, ਅਕਾਲ ਤਖਤ ਨੇ ਸੇਵਾ ਲਾਈ, ਸਾਰੀ ਲੀਡਰਸ਼ਿਪ ਸੇਵਾ ਕਰ ਰਹੀ ਹੈ। ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਅਕਾਲ ਤਖਤ ਦਾ ਸਿਧਾਂਤ ਇਹਨਾਂ ਲੋਕਾਂ ਨੂੰ ਚੰਗਾ ਨਹੀਂ ਲੱਗਦਾ। ਇੱਕ ਨਿਮਾਣੇ ਸਿੱਖ ਵਜੋਂ ਸੇਵਾ ਕਰ ਰਹੇ ਬੰਦੇ ਤੇ ਤੂੰ ਗੋਲੀ ਚਲਾਈ ਹੈ ਤੇ ਤੂੰ ਆਪਣੇ ਪੀੜ੍ਹੇ ਥੱਲੇ ਸੋਟਾ ਮਾਰ। ਤੂੰ ਖਾੜਕੂ ਸ਼ਹੀਦ ਪਰਿਵਾਰਾਂ ਦੇ ਪੈਸੇ ਵੀ ਖਾਧੇ ਆ, ਤੂੰ ਦਸਮ ਗ੍ਰੰਥ ਦਾ ਵੀ ਵਿਰੋਧੀ ਹੈ। ਸਾਨੂੰ ਤੇਰੇ ਨਾਲ ਲੱਛਣਾਂ ਕਰਕੇ ਤੇਰੇ ਨਾਲ ਨਫ਼ਰਤ ਹੋਈ, ਕਿਸੇ ਸਮੇਂ ਤੇਰਾ ਸਤਿਕਾਰ ਕਰਦੇ ਸੀ। ਜਿਹੜੀ ਤੈਂ ਗੋਲੀ ਮਾਰੀ ਹੈ, ਉਹ ਦਰਬਾਰ ਸਾਹਿਬ ਦੀ ਆ ਬਿਲਡਿੰਗ ਤੇ ਲੱਗੀ ਆ, ਇਮਾਰਤ ਤੇ, ਉਹ ਕਾਲੇ ਅੱਖਰਾਂ ਵਿੱਚ ਲਿਖਿਆ ਜਾਊਗਾ। ਐਸੇ ਬੰਦੇ ਨੂੰ ਜਿਹੜਾ ਇੱਕ ਖਾੜਕੂ ਦੀ ਧੀ ਦੀ ਇੱਜ਼ਤ ਨੂੰ ਹੱਥ ਪਾਵੇ, ਸ਼੍ਰੀ ਦਸਮ ਗ੍ਰੰਥ ਦੀ ਬਾਣੀ ਦਾ ਵਿਰੋਧ ਕਰੇ, ਇੱਕ ਸੇਵਾ ਕਰਨ ਵਾਲੇ ਬੰਦੇ ਤੇ ਗੋਲੀ ਚਲਾਵੇ, ਐਸੇ ਬੰਦੇ ਨੂੰ ਸਿੱਖ ਪੰਥ ਵਿੱਚੋਂ ਛੇਕ ਦੇਣਾ ਚਾਹੀਦਾ। ਅਸੀਂ ਕੋਈ ਚਾਪਲੂਸੀ ਨਹੀਂ ਕਰਦੇ, ਕੋਈ ਸੁਖਬੀਰ ਸਿੰਘ ਬਾਦਲ ਤੋਂ ਅਸੀਂ ਕੁਝ ਲੈ ਕੇ ਨਹੀਂ ਖਾਣਾ, ਕਿਉਂਕਿ ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਦੇਂਦੇ ਤੋਟ ਨਾ ਆਵਈ ਅਗਣਤ ਭਰੇ ਭੰਡਾਰ। ਦੇਣ ਵਾਲਾ ਪਰਮੇਸ਼ਰ ਹੈ। ਜਿਹੜੀ ਗਲਤੀ ਕੋਈ ਅਕਾਲੀ ਦਲ ਨੇ ਕੀਤੀ, ਜਦੋਂ ਡੀਜੀਪੀ ਸੈਣੀ ਲਾਇਆ, ਅਸੀਂ ਵਿਰੋਧ ਕੀਤਾ, ਉਹਨਾਂ ਨੇ ਆਪਣੀ ਗਲਤੀ ਮੰਨੀ ਵੀ ਹੈ। ਜਿਹੜੇ ਬੰਦੇ ਨਰੈਣ ਚੌੜੇ ਦੇ ਹਮਲੇ ਨੂੰ ਜਸਟੀਫਾਈ ਕਰ ਰਹੇ ਹੈ, ਜੇ ਤੁਹਾਡੇ ਤੇ ਕੋਈ ਬੈਠਿਆਂ ਤੇ ਇਸ ਤਰ੍ਹਾਂ ਗੋਲੀ ਚਲਾ ਦੇ, ਤੁਸੀਂ ਬਰਦਾਸ਼ਤ ਕਰੋਗੇ?
ਉਸ ਗਨਮੈਨ ਦੀ ਮੁਸਤੈਦੀ ਨਾਲ ਜਿਹੜਾ ਖੜਾ ਸੀ ਪਿਛਲੇ 22-23 ਸਾਲਾਂ ਤੋਂ ਨਾਲ ਹੈ, ਬਹੁਤ ਵੱਡਾ ਹਾਦਸਾ ਹੋਣੋਂ ਬਚ ਗਿਆ। ਉੱਥੇ ਇਹ ਨਹੀਂ ਪਤਾ ਕੋਈ ਨਿਰਦੋਸ਼ ਬੰਦਾ ਮਾਰਿਆ ਜਾਂਦਾ। ਇਹੋ ਜਿਹੇ ਨਰਾਇਣ ਚੌੜੇ ਵਰਗੇ ਬੰਦੇ ਨੂੰ ਸਿੱਖ ਪੰਥ ਵਿੱਚੋਂ ਛੇਕ ਦੇਣਾ ਚਾਹੀਦਾ, ਜਿਹਨੇ ਇੱਕ ਖਾੜਕੂ ਦੀ ਧੀ ਨੂੰ ਇੱਜ਼ਤ ਨੂੰ ਹੱਥ ਪਾਇਆ ਤੇ ਦਰਬਾਰ ਸਾਹਿਬ ਆ ਕੇ ਇੱਕ ਆਮ ਬੈਠੇ ਹੋਏ ਬੰਦੇ ਤੇ ਗੋਲੀ ਚਲਾਈ ਇਸ ਬੰਦੇ ਨੇ। ਸੋ ਸਾਡੀ ਬੇਨਤੀ ਹੈ, ਐਦਾਂ ਦੇ ਅਖੌਤੀ ਪੰਥਕਾਂ ਨੂੰ ਮੂੰਹ ਨਾ ਲਾਵੋ। ਇਹ ਲੋਕ ਉੱਪਰੋਂ ਕੁਝ ਹੋਰ ਹੈ, ਅੰਦਰੋਂ ਕੁਝ ਹੋਰ ਹੈ। ਇਹ ਸਾਡੀ ਸੰਗਤ ਨੂੰ ਬੇਨਤੀ ਹੈ, ਜੋ ਇਹਨੇ ਹਮਲਾ ਕੀਤਾ, ਅਸੀਂ ਪੂਰੀ ਸਟਰੋਂਗਲੀ ਇਹਨੂੰ ਕੰਡੈਮ ਕਰਦੇ ਹਾਂ। ਜੇ ਸੁਖਬੀਰ ਸਿੰਘ ਬਾਦਲ ਕਿਸੇ ਨਿਹੱਥੇ ਤੇ ਹਮਲਾ ਕਰੇ, ਅਸੀਂ ਉਹਨੂੰ ਵੀ ਮਾੜਾ ਕਹਾਂਗੇ।